ਸੰਗਤਾਂ ਵੱਡੀ ਪੱਧਰ ਤੇ ਸਤਿਗੁਰਾਂ ਦਾ ਔਰ ਨਾਲ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦਾ ਜੋ ਸ਼ਹੀਦੀ ਪੁਰਬ ਸੰਗਤਾਂ ਵੱਧ ਚੜ੍ਹ ਕੇ ਮਨਾ ਰਹੀਆਂ ਨੇ। ਇੱਥੇ tent city ਸ਼ਹੀਦ ਭਾਈ ਮਤੀ ਦਾਸ ਜੀ ਦੇ ਨਾਂ ਤੇ ਬਣੀ, ਉਹਦੇ ਵਿੱਚ ਜੋ ਲੰਗਰ ਦੀ ਸੇਵਾ ਉਹ ਸਾਡੇ ਸਾਰਿਆਂ ਦੇ ਸੰਗਤਾਂ ਦੇ ਹਿੱਸੇ ਆਈ ਹੈ। ਜਿਹੜੀ ਵਿਵਸਥਾ ਹੈ ਬਹੁਤ ਵੱਡੀ ਪੱਧਰ ਤੇ ਬਣੀ ਹੈ। ਸੰਗਤ ਦੇ ਆਉਣ ਦੀ ਉਡੀਕ ਹੈ, ਜਿੰਨੀ ਮਰਜ਼ੀ ਸੰਗਤ ਆ ਜੇ, ਹਜ਼ਾਰਾਂ ਦੀ ਗਿਣਤੀ 'ਚ ਬੈਠ ਕੇ ਇੱਕ ਵਾਰੀ ਵੀ ਛਕ ਸਕਦਾ ਬੰਦਾ। ਇਹ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ। ਜਿਸ ਹਿਸਾਬ ਨਾਲ ਜਿੱਥੇ ਮੈਂ ਖੜ੍ਹਾ ਹਾਂ ਨਾ, ਇਹ tent city ਬਹੁਤ ਸੋਹਣਾ ਬਣਾਇਆ, ਸਾਨੂੰ ਬਣਨੇ ਵੀ ਚਾਹੀਦੇ ਹੈਗੇ। ਥੋੜ੍ਹਾ ਜਿਹਾ ਇੱਥੇ ਸੰਗਤ ਨੂੰ ਆਮ ਖੁੱਲ੍ਹ ਵੀ ਹੋਣੀ ਚਾਹੀਦੀ ਹੈ ਆਉਣ ਦੀ, ਇਹਨੂੰ ਬੰਦਿਸ਼ ਨਹੀਂ ਹੋਣੀ ਚਾਹੀਦੀ।
ਸ਼੍ਰੀ Anandpur Sahib ਵਿਖੇ ਜਿਹੜੇ 350 ਸਾਲਾ ਸ਼ਹੀਦੀ ਸਮਾਗਮ ਜਿਹੜੇ ਕਰਵਾਏ ਜਾ ਰਹੇ ਨੇ, ਉਹ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ, ਉਸ ਨੂੰ ਲੈ ਕੇ ਜੇ ਲੋਕਾਂ ਦੇ ਰਹਿਣ ਲਈ, ਜਿਵੇਂ ਤੁਹਾਨੂੰ ਦੱਸਿਆ ਕਿ ਤਿੰਨ ਟੈਂਟ ਸਿਟੀਆਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਨੇ। ਉਹਨਾਂ ਵਿੱਚੋਂ ਇੱਕ tent city ਇਹ ਹੈਗੀ ਹੈ, ਜਿੱਥੇ ਕਿ ਪਹਿਲਾਂ ਜਿਹੜਾ ਹੈਗਾ ਹੈਲਪ ਡੈਸਕ ਬਣਾਇਆ ਗਿਆ ਇਸ tent city ਦੇ ਲਈ। ਇੱਥੇ ਜੇਕਰ ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਕਰਵਾਈ ਹੈ ਤਾਂ ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਤੇ ਇੱਥੋਂ ਜਿਹੜੀ ਹੈ ਸਿਰਫ ਰਜਿਸਟ੍ਰੇਸ਼ਨ ਹੋਵੇਗੀ, ਅਗਲਾ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਈ ਦਾ ਵੇ, ਜੇਕਰ ਤੁਸੀਂ ਨਹੀਂ ਵੀ ਰਜਿਸਟ੍ਰੇਸ਼ਨ ਆਨਲਾਈਨ ਕਰਵਾਈ ਤਾਂ ਸਿੱਧੇ ਇੱਥੇ ਪਹੁੰਚਦੇ ਹੋ ਤਾਂ ਇੱਥੇ ਤੁਸੀਂ ਆਪਣੇ ਉਸ tent city ਦੇ ਲਈ ਜਿਹੜੀ ਹੈਗੀ ਆ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਤਾਂ ਇਹ ਵਿਵਸਥਾ ਹੈਗੀ ਆ ਰਜਿਸਟ੍ਰੇਸ਼ਨ ਦੀ ਕਿ ਤੁਹਾਨੂੰ ਟੈਂਟ ਕਿਵੇਂ ਮਿਲੇਗਾ ਇੱਥੇ ਰਹਿਣ ਦੇ ਲਈ, tent city 'ਚ ਰਹਿਣ ਲਈ। ਸਿਰਫ tent city ਹੀ ਨਹੀਂ, ਇਹਦੇ ਨਾਲ ਸਿਹਤ ਦਾ ਵੀ ਖਾਸ ਜਿਹੜਾ ਹੈਗਾ ਖਿਆਲ ਰੱਖਿਆ ਗਿਆ। ਤਾਂ ਇਹਨਾਂ ਟੈਂਟ ਸਿਟੀਆਂ ਦੇ ਵਿੱਚ ਜਿਹੜੇ ਨੇ ਉਹ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਇਹ ਉਹ ਆਮ ਆਦਮੀ ਕਲੀਨਿਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਮੈਡੀਕਲ ਅਫਸਰ, ਡਾਕਟਰ ਜਿਹੜੇ ਨੇ ਉਹ ਮੌਜੂਦ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜੇਕਰ ਸਿਹਤ ਸੰਬੰਧੀ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਇੱਥੇ ਉਹ ਹਸਪੀਟਲ ਵਾਲੀਆਂ ਜਿਹੜੀਆਂ ਨੇ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਉਹ ਉਪਲਬਧ ਹੋਣਗੀਆਂ। ਤਾਂ ਡਾਕਟਰ ਸਾਹਿਬ ਇਸ ਵੇਲੇ ਨੇ ਉਹ ਸਾਡੇ ਨਾਲ ਗੱਲਬਾਤ ਕਰਦੇ ਕਿ ਕੀ ਕੁਝ ਸੁਵਿਧਾਵਾਂ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੀਆਂ ਨੇ ਉਹ ਰੱਖੀਆਂ ਗਈਆਂ, ਤਾਂ ਕਿ ਇੱਥੇ ਪਹੁੰਚਣ ਵਾਲੀ ਜਿਹੜੀ ਸੰਗਤ ਹੈਗੀ ਉਹਨਾਂ ਨੂੰ ਕਿਸੇ ਤਰੀਕੇ ਦੀ ਜਿਹੜੀ ਹੈਗੀ ਆ ਉਹ ਦਿੱਕਤ ਨਾ ਆਵੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਆਮ ਆਦਮੀ ਕਲੀਨਿਕ ਜਿਹੜਾ ਇਸ tent city ਲਈ ਤਿਆਰ ਕੀਤਾ ਗਿਆ ਹੈ, ਕੀ ਕੁਝ ਸੁਵਿਧਾਵਾਂ, ਕੀ ਕੁਝ ਜਿਹੜੀ ਹੈਗੀ ਹੈ ਤਿਆਰੀ ਕੀਤੀ ਗਈ ਹੈ ਤੁਹਾਡੇ ਵੱਲੋਂ?
जी, जनरल मेडिसिन अवेलेबल है, जो भी आम आदमी क्लिनिक में मिलती है वो सब यहाँ मिल रही है।
ਜੀ।
हाँ जी।
ਜੀ, ਜੇਕਰ ਕੋਈ ਹੋਰ ਵਿਵਸਥਾ ਜੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਐਮਰਜੈਂਸੀ ਲਈ, ਉਹਦੇ ਲਈ ਕੀ ਕੁਝ ਤਿਆਰੀ ਹੈਗੀ ਹੈ ਸਰਕਾਰ ਵੱਲੋਂ?
जी, उसके लिए एम्बुलेंस रहेगी 24 आवर्स यहाँ से और रेफरल के लिए है सिविल हॉस्पिटल।
ਹੂੰ ਹੂੰ ਜੀ ਹੂੰ ਕਿੰਨੇ ਕੁ ਜਿਹੜੇ ਸਿਹਤ ਵਿਭਾਗ ਦੇ ਮੁਲਾਜ਼ਮ ਜਾਂ ਡਾਕਟਰ ਇੱਥੇ ਤਾਇਨਾਤ ਕੀਤੇ ਗਏ ਨੇ, ਕਿੰਨਾ ਕਿੰਨਾ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ ਤਾਂ ਕਿ ਜਿਹੜੀ ਹੈ ਸਿਹਤ ਸੁਵਿਧਾਵਾਂ ਉਹ ਚੰਗੀਆਂ ਮਿਲ ਸਕਣ?
डॉक्टर्स की टीम अवेलेबल रहेगी और डॉक्टर्स, फार्मासिस्ट, लैब टेक्नीशियन और वार्ड अटेंडेंट।
ਹੂੰ ਹੂੰ
एक टीम अवेलेबल रहेगी 24 आवर्स।
ਜੀ ਹਾਂ, ਬਿਲਕੁਲ, 24 ਘੰਟੇ ਜਿਹੜੀ ਹੈਗੀ ਆ ਉਹ ਸਿਹਤ ਸਹੂਲਤਾਂ ਜਿਹੜੀਆਂ ਨੇ ਮੌਜੂਦ ਰਹਿਣਗੀਆਂ। ਹਾਲਾਂਕਿ ਇੱਥੇ ਜਿਹੜਾ ਹੈਗਾ ਜਨਰਲ ਮੈਡੀਸਨ ਜਿਹੜੀ ਹੈਗੀ ਹੈ, ਜੇ ਕਿਸੇ ਤਰੀਕੇ ਦੀ ਦਿੱਕਤ ਆਉਂਦੀ ਹੈ ਉਹ ਮਿਲੇਗੀ। ਬਾਕਾਇਦਾ ਜੇ ਮੈਂ ਕਹਾਂਗਾ ਤਾਂ ਇੱਥੇ ਲੈਬ ਦਾ ਵੀ ਪ੍ਰਬੰਧ ਕੀਤਾ ਗਿਆ, ਜੇ ਕੋਈ ਟੈਸਟ ਕਰਵਾਉਣੇ ਹੋ ਉਹ ਵੀ ਕੀਤੇ ਜਾ ਸਕਦੇ। ਲੈਬ ਵੀਰ ਜੀ, ਇੱਥੇ ਸਾਰਾ ਪ੍ਰਬੰਧ ਜੇ ਟੈਸਟ ਕਰਨੇ ਉਹਨਾਂ ਦਾ ਵੀ ਰੱਖਿਆ ਗਿਆ?
ਹਾਂਜੀ, ਪੂਰਾ ਪ੍ਰਬੰਧ ਰੱਖਿਆ ਗਿਆ ਹੈਗਾ। ਜਿਵੇਂ ਵੀ ਕੋਈ ਵੀ ਹੁੰਦਾ ਤਾਂ ਆਪਾਂ ਸੈਂਪਲ ਉੱਥੇ ਕਲੈਕਸ਼ਨ ਕਰਕੇ ਜਾਂ ਫਿਰ ਆਪਾਂ ਭੇਜ ਦਿੰਦੇ ਹਾਂ ਅਤੇ ਆਪਣਾ ਰਿਪੋਰਟ ਅਗਲੇ ਦਿਨ ਮਿਲ ਜਾਊਗੀ।
ਰਿਪੋਰਟ ਵੀ ਇੱਥੇ ਮਿਲ ਜਾਵੇਗੀ?
ਜੀ, ਰਿਪੋਰਟ ਵੀ ਇੱਥੇ ਮਿਲ ਜਾਣੀ ਆ।
ਜੀ ਹਾਂ, ਬਿਲਕੁਲ, ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ, ਉਹਨਾਂ ਦਾ ਟੈਸਟ ਕਰਨੇ ਆ ਤਾਂ ਉਹ ਵੀ ਇਸੇ ਆਮ ਆਦਮੀ ਕਲੀਨਿਕ ਦੇ ਵਿੱਚ ਮਿਲ ਜਾਣਗੇ। ਜਿਸ ਤਰ੍ਹਾਂ ਦੇ ਆਮ ਆਦਮੀ ਕਲੀਨਿਕ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਉਹਨਾਂ ਦਾ ਹੀ ਪੂਰੇ ਦਾ ਪੂਰਾ ਜਿਹੜਾ ਹੈ ਸੈਟਅਪ ਇੱਥੇ ਲਗਾਇਆ ਗਿਆ ਹੈ। ਇਹੀ ਨਹੀਂ, ਹਰ ਤਰ੍ਹਾਂ ਦੀ ਜਿਹੜੀ ਹੈ ਹੋਰ ਸਹੂਲਤ ਵੀ ਜਿਹੜੀ ਹੈਗੀ ਆ ਉਹ ਰੱਖੀ ਗਈ ਹੈ, ਚਾਹੇ ਉਹ ਬੱਚਿਆਂ ਨੂੰ ਲੈ ਕੇ ਹੋਵੇ, ਮਹਿਲਾਵਾਂ ਨੂੰ ਲੈ ਕੇ ਹੋਵੇ। ਬੇਬੀ ਫੀਡਿੰਗ ਰੂਮ ਜਿਹੜਾ ਹੈਗਾ ਉਹ ਵੀ ਇੱਥੇ ਜਿਹੜਾ ਸਪੈਸ਼ਲ ਤਿਆਰ ਕੀਤਾ ਗਿਆ ਹੈ, ਕਿਉਂਕਿ ਕਈ ਵਾਰ ਜਿਹੜੇ ਨੇ ਬੱਚੇ ਵੀ ਜਿਹੜੇ ਛੋਟੇ ਆਉਂਦੇ ਨੇ ਤਾਂ ਉਹਨਾਂ ਨੂੰ ਜਦੋਂ ਫੀਡ ਕਰਵਾਉਣਾ ਹੁੰਦਾ ਉਦੋਂ ਜਿਹੜੀ ਹੈਗੀ ਆ ਉਹ ਖਾਸ ਕਰਕੇ ਦਿੱਕਤ ਜਿਹੜੀ ਹੈਗੀ ਆ ਉਹ ਆਉਂਦੀ ਹੈ। ਤਾਂ ਇਸ ਲਈ ਸਰਕਾਰ ਨੇ ਸਾਰੇ ਤਰ੍ਹਾਂ ਦੀਆਂ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਆਮ ਆਦਮੀ ਕਲੀਨਿਕ ਦੇ ਨਾਲ ਨਾਲ ਜਿਹੜਾ ਹੈਗਾ ਉਹ ਬੇਬੀ ਫੀਡਿੰਗ ਰੂਮ ਵੀ ਤਿਆਰ ਕੀਤਾ ਗਿਆ। ਤਾਂ ਇਸੇ tent city ਦੇ ਵਿੱਚ ਜੇ ਗੱਲ ਕਰੀਏ ਤਾਂ ਇੱਧਰ ਗਠੜੀ ਘਰ ਵੀ ਬਣਾਇਆ ਗਿਆ। ਜੇਕਰ ਕੋਈ ਆਪਣਾ ਕੀਮਤੀ ਸਮਾਨ ਜਾਂ ਹੋਰ ਸਮਾਨ ਰੱਖਣਾ ਚਾਹੁੰਦਾ ਤਾਂ ਉਹ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਵਾ ਸਕਦਾ। tent city ਦੇ ਵਿੱਚ ਲੰਗਰਾਂ ਦੀ ਜਿਹੜੀ ਵਿਵਸਥਾ ਕੀਤੀ ਗਈ ਹੈ, ਲੰਗਰ ਹਾਲ ਬਣਾਇਆ ਗਿਆ। ਇੱਥੇ ਦੇਖ ਸਕਦੇ ਹੋ ਕਿ ਸੇਵਾ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਲੰਗਰਾਂ ਦੇ ਲਈ। ਜਿਹੜੀ ਸੰਗਤ ਆਵੇਗੀ ਉਹਨਾਂ ਨੂੰ ਲੰਗਰ ਛਕਾਉਣ ਲਈ ਇਹਦੀ ਤਿਆਰੀ ਕੀਤੀ ਜਾ ਰਹੀ ਹੈ। ਇੱਧਰ ਜੇ ਕਿ ਦੂਸਰੇ ਪਾਸੇ ਜਿਹੜੀ ਹੈਗੀ ਆ ਹੁਣ ਲੰਗਰ ਜਿਹੜਾ ਪਕਾਉਣਾ ਉਹ ਦੀ ਵਿਵਸਥਾ ਹੈ ਉਹ ਵੀ ਕੀਤੀ ਜਾ ਰਹੀ ਹੈ। ਤਾਂ ਤਮਾਮ ਤਰ੍ਹਾਂ ਦੀਆਂ ਤਿਆਰੀਆਂ ਇਸ ਸਮਾਗਮ ਨੂੰ ਲੈ ਕੇ ਜਿਹੜੀਆਂ ਹੋ ਰਹੀਆਂ ਨੇ ਤੇ ਇਸ tent city ਦੇ ਵਿੱਚ ਬਾਬਾ ਚਮਕੌਰ ਸਿੰਘ ਜੀ ਜਿਹੜੇ ਨੇ ਉਹ ਲੰਗਰਾਂ ਦੀ ਸੇਵਾ ਇਸ tent city ਦੀ ਜਿਹੜੀ ਆ ਭਾਈ ਮਤੀ ਦਾਸ ਜੀ tent city ਦੀ ਜਿਹੜੀ ਹੈਗੀ ਆ ਉਹ ਸੰਭਾਲ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਲੰਗਰਾਂ ਦੀ ਇੱਥੇ ਤੁਸੀਂ ਸੇਵਾ ਸੰਭਾਲ ਰਹੇ ਹੋ, ਤਿਆਰੀਆਂ ਚੱਲ ਰਹੀਆਂ ਨੇ, ਤਾਂ ਕਿਵੇਂ ਇਸ ਸਮਾਗਮ ਨੂੰ ਤੁਸੀਂ ਦੇਖ ਰਹੇ ਹੋ ਤੇ ਇਸ ਲੰਗਰ ਦੇ ਵਿੱਚ ਜੇ ਵਿਵਸਥਾ ਦੇਖੀਏ ਤਾਂ ਕਿੰਨੇ ਕੁ ਲੋਕਾਂ ਦੇ ਲੰਗਰ ਛਕਣ ਦੀ ਵਿਵਸਥਾ ਜਿਹੜੀ ਹੈਗੀ ਇੱਥੇ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ 350 ਸਾਲਾ ਸ਼ਹੀਦੀ ਪੁਰਬ ਆਇਆ, ਜੋ ਸੰਗਤਾਂ ਵੱਡੀ ਪੱਧਰ ਤੇ ਸਤਿਗੁਰਾਂ ਦਾ ਔਰ ਨਾਲ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦਾ ਜੋ ਸ਼ਹੀਦੀ ਪੁਰਬ ਸੰਗਤਾਂ ਵੱਧ ਚੜ੍ਹ ਕੇ ਮਨਾ ਰਹੀਆਂ ਨੇ। ਤਾਂ ਇੱਥੇ tent city ਸ਼ਹੀਦ ਭਾਈ ਮਤੀ ਦਾਸ ਜੀ ਦੇ ਨਾਂ ਤੇ ਬਣੀ, ਉਹਦੇ ਵਿੱਚ ਜੋ ਲੰਗਰ ਦੀ ਸੇਵਾ ਉਹ ਸਾਡੇ ਸਾਰਿਆਂ ਦੇ ਸੰਗਤਾਂ ਦੇ ਹਿੱਸੇ ਆਈ ਹੈ, ਕਿਉਂਕਿ ਸਰਕਾਰਾਂ ਜਿੰਨੇ ਮਰਜ਼ੀ ਪ੍ਰਬੰਧ ਕਰ ਲੈਣ ਪਰ ਜਿਹੜੇ ਲੰਗਰ ਨੇ ਉਹ ਤਾਂ ਸਿੱਖ ਸੰਗਤਾਂ ਵੱਲੋਂ ਸ਼ੁਰੂ ਕੀਤੇ ਚੰਗੇ ਲੱਗਦੇ ਹੈਗੇ, ਮਰਿਆਦਾ ਰਹਿ ਸਕਦੇ ਆ।
ਇਸ ਕਰਕੇ ਇਹ ਲੰਗਰ ਜਿਹੜਾ ਹੈ ਇੱਥੇ ਸ਼ੁਰੂ ਕੀਤਾ ਹੋਇਆ। ਜਿਹੜੀ ਵਿਵਸਥਾ ਹੈ ਬਹੁਤ ਵੱਡੀ ਪੱਧਰ ਤੇ ਬਣੀ ਹੈ, ਸੰਗਤ ਦੇ ਆਉਣ ਦੀ ਉਡੀਕ ਹੈ। ਜਿੰਨੀ ਮਰਜ਼ੀ ਸੰਗਤ ਆ ਜੇ, ਹਜ਼ਾਰਾਂ ਦੀ ਗਿਣਤੀ 'ਚ ਬੈਠ ਕੇ ਇੱਕ ਵਾਰੀ ਵੀ ਛਕ ਸਕਦਾ ਬੰਦਾ। ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਨੇਗੇ। ਬਾਕੀ ਵਾਹਿਗੁਰੂ ਕਿਰਪਾ ਕਰੇ। ਮੈਂ ਤਾਂ ਇਹੀ ਬੇਨਤੀ ਕਰਾਂਗਾ ਸਮੁੱਚੀਆਂ ਸੰਗਤਾਂ ਨੂੰ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਪੰਥ ਧਰਮਾਂ ਤੋਂ ਪਾਸੇ ਹੋ ਕੇ ਇੱਕ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਿਆਂ ਹਿੰਦ ਧਰਮ ਦੀ ਖਾਤਰ ਧਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਿਰ ਨ ਦੀਆ ਆਪਣਾ ਜਿਹੜਾ ਹੈਗਾ ਸੀਸ ਭੇਟਾ ਕੀਤਾ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਆ ਕੇ ਵੱਧ ਤੋਂ ਵੱਧ ਸਮਾਂ, ਸਾਡੀ ਜ਼ਿੰਦਗੀ ਵਿੱਚ 350 ਸਾਲਾਂ ਪਹਿਲੀ ਇਹ ਆਇਆ ਮਹਾਰਾਜ ਦਾ, ਤੇ ਇਹਦੋਂ ਬਾਅਦ ਸਾਡੇ 400 ਸਾਲਾਂ ਜ਼ਿੰਦਗੀ ਸਾਡੇ ਆਉਣਾ ਨਹੀਂ ਗਾ। ਆਪਾਂ ਨੂੰ ਪਤਾ ਹੀ ਹੈ ਨਾ ਉਮਰਾਂ ਆਪਾਂ ਕਿੰਨੀਆਂ ਕੁ ਹੰਢਾ ਲਈਆਂ ਨੇਗੀਆਂ। ਪਰ ਕੋਸ਼ਿਸ਼ ਕਰੀਏ ਕਿ ਸਤਿਗੁਰਾਂ ਦਾ ਜੋ ਸ਼ਹੀਦੀ ਦਿਹਾੜਾ ਆਇਆ, ਇਹ ਤੋਂ ਪੂਰਨ ਤੌਰ ਤੇ ਲਾਹਾ ਲਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਿੱਖ ਬਣੀਏ। ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਇਹ ਕੀਤਾ, ਤਾਂ ਵੱਡੀ ਪੱਧਰ ਤੇ ਜਿੱਥੇ ਸਿੱਖ ਪੰਥ ਦਾ ਕੰਮ, ਉੱਥੇ ਹਿੰਦੂ ਮੁਸਲਮਾਨ ਸਾਰਿਆਂ ਨੂੰ ਫਰਜ਼ ਬਣਦਾ ਕਿ ਇੱਥੇ ਆ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਧਰਤੀ ਤੇ ਮਹਾਰਾਜ ਨੂੰ ਸਜਦਾ ਕਰੀਏ, ਨਤਮਸਤਕ ਹੋਈਏ। ਪ੍ਰਬੰਧ ਸਾਰੀ ਥਾਵਾਂ ਤੇ ਬਹੁਤ ਸੋਹਣੇ ਆ ਜੀ। ਇੱਥੇ ਵੀ tent city ਦੇ ਵਿੱਚ ਵੀ ਮੈਂ ਕਹਿੰਦਾ ਸੰਗਤ ਨੂੰ ਵੱਧ ਵੱਧ ਆਉਣਾ ਚਾਹੀਦਾ। ਇੱਥੇ ਲੰਗਰ ਵੀ ਸਾਰੇ ਵਿਵਸਥਾ ਕੀਤੀ ਹੈ, ਲੰਗਰ ਦੇ ਪ੍ਰਬੰਧ ਵੀ ਬਹੁਤ ਸੋਹਣੇ ਕੀਤੇ ਹੋਏ ਹੈ। ਉੱਥੇ ਹੀ ਨਾਲ ਨਾਲ ਜਿਹੜਾ ਹੈਗਾ ਰਹਿਣ ਸਹਿਣ ਦੇ ਪ੍ਰਬੰਧ ਵੀ, ਸੰਗਤਾਂ ਲਈ ਕਮਰੇ ਬਣੇ ਨੇ, ਬਾਥਰੂਮ ਅਟੈਚ ਨੇ, ਨਾਲ ਨਾਲ ਕੋਈ ਬਿਸਤਰਾ ਲੀੜਾ ਵੀ ਚੱਕਣ ਦੀ ਲੋੜ ਨਹੀਂ, ਸਾਰਾ ਕੁਝ ਇੱਥੇ ਹੈਗਾ ਹੈ ਨਾ। ਤੇ ਲਾਹਾ ਲੈਣਾ ਚਾਹੀਦਾ ਜਿੰਨਾ ਵੀ ਹੋ ਸਕੇ। ਹਾਂਜੀ।
ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਜਦੋਂ ਤਿਆਰੀਆਂ ਕੀਤੀਆਂ ਗਈਆਂ ਸੀ ਉਦੋਂ ਸਾਰੇ ਸਮਾਜ ਦੇ ਸੰਤਾਂ ਨੂੰ, ਹੋਰ ਜਿਹੜੇ ਸਿੱਖ ਆਗੂ ਨੇ ਉਹਨਾਂ ਨੂੰ ਲਿਆ ਕੇ ਇਸ ਦੇ ਬਾਰੇ ਜਿਹੜੀ ਹੈ ਵਿਚਾਰ ਚਰਚਾ ਕੀਤੀ ਗਈ ਸੀ।
ਚਲੋ ਇਹ ਪਤਾ ਕੀ ਹੁੰਦਾ ਗਾ, ਇਹ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ। ਜਿਸ ਹਿਸਾਬ ਨਾਲ ਜਿੱਥੇ ਮੈਂ ਖੜਾ ਹਾਂ ਨਾ, ਇਹ tent city ਬਹੁਤ ਸੋਹਣਾ ਬਣਾਇਆ, ਸਾਨੂੰ ਬਣਨੇ ਵੀ ਚਾਹੀਦੇ ਹੈਗੇ। ਕਾਰਨ ਕੀ ਹੈ ਕਿ ਸਰਕਾਰਾਂ ਦੇਸ਼ ਦੀਆਂ ਉਹ ਹੁੰਦੀਆਂ ਨੇਗੀਆਂ ਹੈ ਨਾ, ਤੇ ਉਹਨਾਂ ਨੇ ਕਰਨੇ ਹੁੰਦੇ ਆ। ਇਹ ਜਿਹੜੀ ਧਰਤੀ ਹੈ ਪੰਜਾਬ ਦੀ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਸਤਿਗੁਰਾਂ ਦੀ ਧਰਤੀ, ਇਹ ਨਿਵਾਜੀ ਹੋਈ ਧਰਤੀ ਹੈ। ਇਸ ਕਰਕੇ ਜਿਹੜੀ ਇੱਥੋਂ ਦੀ ਕੋਈ ਵੀ ਸਰਕਾਰ ਹੋਵੇ, ਉਹ ਤੁਹਾਨੂੰ ਪਤਾ ਹੀ ਹੈ ਨਾ, ਸਿੱਖ ਧਰਮ ਨੂੰ ਬਿਲੋਂਗ ਕਰਦਾ ਹੁੰਦਾ ਕੋਈ ਨਾ ਕੋਈ ਮੁੱਖ ਮੰਤਰੀ ਜੋ ਵੀ ਹੁੰਦਾ, ਤਾਂ ਇਸ ਕਰਕੇ ਉਹਦੇ ਫਰਜ਼ ਵੀ ਬਣਦੇ ਨੇ। ਅਸੀਂ ਆਮ ਜਨਤਾ ਨੇ ਵੋਟਾਂ ਪਾਈਆਂ ਜਾਂ ਕਿਵੇਂ ਕੀਤਾ, ਤਾਂ ਜੇ ਸਾਡੇ ਦਿਹਾੜੇ ਨੇ ਉਹ ਸੋਹਣੇ ਢੰਗ ਨਾਲ ਮਨਾਏ ਜਾਣ। ਤਾਂ ਪਰ ਇਸ ਸਰਕਾਰ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ। ਸੋ ਸਾਰਾ ਇੱਥੋਂ ਦੇ ਲੋਕਲ ਮੰਤਰੀ ਔਰ ਜਾਂ ਜਿੰਨੇ ਵੀ ਆ, ਸਾਰਿਆਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਆ ਤੇ ਬਹੁਤ ਸੋਹਣਾ ਕਰ ਰਹੇ ਨੇਗੇ। ਕਿਉਂਕਿ ਦੇਖ ਰਹੇ ਹਾਂ ਆਪਾਂ tent city ਵਿੱਚ ਵੀ ਬੜੀਆਂ ਸੁਵਿਧਾਵਾਂ ਨੇ। ਪਰ ਮੈਂ ਥੋੜ੍ਹਾ ਜਿਹਾ ਇੱਕ ਤੁਹਾਡੇ ਜ਼ਰੀਏ ਬੇਨਤੀ ਵੀ ਕਰਦਾ ਵੀ ਥੋੜ੍ਹਾ ਜਿਹਾ ਇੱਥੇ ਸੰਗਤ ਨੂੰ ਆਮ ਖੁੱਲ੍ਹ ਵੀ ਹੋਣੀ ਚਾਹੀਦੀ ਆ ਆਉਣ ਦੀ, ਇਹਨੂੰ ਬੰਦਿਸ਼ ਨਹੀਂ ਹੋਣੀ ਚਾਹੀਦੀ ਜਿੰਨਾ ਵੀ ਹੋ ਸਕੇ। ਸਿਕਿਉਰਿਟੀ ਮੈਟਰ ਹੈਗਾ ਵੱਖਰੀ ਗੱਲ ਆ, ਪਰ ਆਮ ਲੋਕ ਵੀ ਆ ਕੇ ਸੰਗਤ ਵੀ ਲੰਗਰ ਜਿਹੜਾ ਉਹ ਛਕ ਸਕਣ, ਹੈ ਨਾ, ਜਿੰਨਾ ਪ੍ਰਬੰਧ ਕੀਤੇ ਹੈਗੇ।
ਜੀ ਜੀ, ਬਿਲਕੁਲ ਬਿਲਕੁਲ। ਜਿੱਥੇ ਪ੍ਰਬੰਧ ਕੀਤੇ ਗਏ ਨੇ tent city ਦੇ ਵਿੱਚ ਰਹਿਣ ਦੇ ਤੇ ਉਹਨਾਂ ਦੇ ਲੰਗਰ ਦੇ ਪ੍ਰਬੰਧ ਦਾ, ਨਾਲ ਨਾਲ ਇੱਕ ਬੇਨਤੀ ਇਹ ਵੀ ਹੈਗੀ ਕਿ ਜੇ tent city ਦੇ ਵਿੱਚ ਕੋਈ ਆਮ ਨਾਗਰਿਕ ਵੀ ਪਹੁੰਚਦਾ ਹੈ ਤਾਂ ਉਸ ਨੂੰ ਵੀ ਜਿਹੜਾ ਹੈਗਾ ਲੰਗਰ ਛਕਣ ਦੀ ਇੱਥੇ ਜਿਹੜੀ ਹੈਗੀ ਆ ਉਹ ਵਿਵਸਥਾ ਕਰਨੀ ਚਾਹੀਦੀ ਹੈ।
ਮਾਨਯੋਗ DGP ਸਾਹਿਬ ਦੇ ਹੁਕਮ ਨਾਲ, SSP ਸਾਹਿਬ ਦੀ ਹਦਾਇਤਾਂ ਤੇ ਅਸੀਂ ਇੱਥੇ ਸਾਇੰਸ tent city 1 ਦੇ ਵਿੱਚ 100 ਦੇ ਕਰੀਬ ਮੁਲਾਜ਼ਮ ਲੱਗੇ ਨੇ ਜਿਹੜੇ 50 ਮੁਲਾਜ਼ਮ ਦਿਨੇ ਡਿਊਟੀ ਕਰਦੇ ਨੇ, 50 ਮੁਲਾਜ਼ਮ ਰਾਤ ਨੂੰ ਡਿਊਟੀ ਕਰਦੇ ਨੇ।
ਜੀ।
ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਸਾਡੇ ਕੋਲ ਨੇ।
ਜੀ।
ਲੰਗਰ ਹਾਲ 'ਚ ਵੀ ਉਹਨਾਂ ਨੇ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕੀਤਾ ਹੋਇਆ ਉਹਨਾਂ ਨੇ, ਤੇ ਇਹਦੇ ਬਾਹਰਲੇ ਪਾਸੇ ਮੁਲਾਜ਼ਮ ਲੱਗੇ ਨੇ। ਤੁਸੀਂ ਦੇਖਿਆ ਹੋਣਾ, ਚਾਰ ਸਾਡੇ ਡੋਰ ਫਰੇਮ ਨੇ, ਇਹਨਾਂ ਦੇ ਮੁਲਾਜ਼ਮ ਲੱਗੇ ਨੇ।
ਜੀ ਜੀ
ਹਰ ਬੰਦੇ ਦੀ ਚੈਕਿੰਗ ਕਰਕੇ ਅਸੀਂ ਅੰਦਰ ਭੇਜ ਰਹੇ ਹਾਂ ਤਾਂ ਕੋਈ ਗਲਤ ਬੰਦਾ ਅੰਦਰ ਨਾ ਵੜ ਜੇ, ਕਿਸੇ ਕੋਲ ਹਥਿਆਰ ਨਾ ਹੋਵੇ ਜਾਂ ਕਿਸੇ ਕੋਲ ਮਾਚਿਸ ਜਾਂ ਬੀੜੀ ਨਾ ਹੋਵੇ।
ਜੀ। ਜੀ ਜੀ
ਇਹਨੂੰ ਦੇਖਦੇ ਹੋਏ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ। ਪਾਰਕਿੰਗ ਸੰਬੰਧੀ ਤੁਸੀਂ ਦੇਖਿਆ ਹੋਣਾ, ਅਸੀਂ ਪੰਜ ਮੁਲਾਜ਼ਮ ਪਾਰਕਿੰਗ 'ਚ ਲਾਏ ਨੇ ਤਾਂ ਕਿ ਕੋਈ ਗੱਡੀ ਗਲਤ ਜਗ੍ਹਾ ਤੇ ਖੜੀ ਨਾ ਕਰ ਦੇ।
ਜੀ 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 ਖਾਸ ਤੌਰ 'ਤੇ ਜੇ ਗੱਲ ਕੀਤੀ ਜਾਵੇ CCTV ਦੀ, ਕਿਉਂਕਿ ਉਹਦੇ ਜ਼ਰੀਏ ਵੀ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ, ਕਿੰਨੇ ਕੁ CCTV ਲਗਾਏ ਗਏ ਨੇ ਤੇ ਕਿਸ ਤਰ੍ਹਾਂ ਜਿਹੜੇ ਹੈਗੇ ਨਾ ਅਨਸਰਾਂ ਤੇ ਨਜ਼ਰ ਰੱਖੀ ਜਾ ਰਹੀ ਹੈ ਜੇਕਰ ਕੋਈ ਇਸ ਤਰ੍ਹਾਂ ਦਾ ਹੁੰਦਾ?
24 ਦੇ ਕਰੀਬ ਕੈਮਰੇ ਲੱਗੇ ਹੋਏ ਨੇ, ਜਿਹਨਾਂ ਦੋ ਮੁਲਾਜ਼ਮ ਬੈਠੇ ਨੇ ਸਾਡੇ ਕੰਟਰੋਲ ਰੂਮ ਵਿੱਚ, ਤੇ ਉਹ ਹਰ ਸਮੇਂ ਚੈੱਕ ਕਰਦੇ ਨੇ ਵੀ ਕਿਹੜਾ ਆਦਮੀ ਬਾਹਰ ਜਾ ਰਿਹਾ, ਕਿਹੜਾ ਬੰਦਾ ਅੰਦਰ ਆ ਰਿਹਾ। ਹਰ ਪਾਸੇ ਨਿਗਾਹ ਰੱਖ ਰਹੇ ਨੇ ਉਹ।
ਜੀ ਜੀ
ਇਹਦੇ ਬਾਹਰਲੇ ਪਾਸੇ ਫੋਰਸ ਲੱਗੀ ਹੋਈ ਹੈ ਤੇ ਅੰਦਰ ਵੀ ਲਾਏ ਹੋਏ ਨੇ ਮੁਲਾਜ਼ਮ।
ਤਿੰਨੋਂ ਟੈਂਟ ਸਿਟੀਆਂ ਦੀ ਆਪਾਂ ਗੱਲ ਕਰ ਲਈਏ ਤਾਂ ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ?
ਕਰੀਬ 500 ਦੇ ਮੁਲਾਜ਼ਮ ਤੈਨਾਤ ਨੇ।
ਜੀ ਜੀ ਹਾਂ, ਬਿਲਕੁਲ, ਜਿਹੜੇ ਨੇ ਸੁਰੱਖਿਆ ਦੇ ਖਾਸ ਤਰੀਕੇ ਦੇ ਜਿਹੜੇ ਨੇ ਉਹ ਪ੍ਰਬੰਧ ਕੀਤੇ ਗਏ ਨੇ। ਹਰ ਸ਼ਖਸ ਤੇ ਜਿਹੜੀ ਹੈਗੀ ਆ ਉਹ ਨਜ਼ਰ ਜਿਹੜੀ ਹੈਗੀ ਆ ਉਹ ਰੱਖੀ ਜਾ ਰਹੀ ਹੈ ਤੇ ਇਸ ਵੇਲੇ ਜਿਹੜੇ ਨੇ ਉਹ ਮੁਲਾਜ਼ਮ ਇੱਥੇ ਜਿਹੜੇ ਨੇ ਉਹ 100 ਤੋਂ 500 ਦੇ ਕਰੀਬ ਜਿਹੜੇ ਮੁਲਾਜ਼ਮ ਲੱਗੇ ਹੋਏ ਨੇ। ਆਖਰ ਜੇ ਗੱਲ ਕਰੀਏ ਤਿੰਨਾਂ ਟੈਂਟ ਸਿਟੀਆਂ ਦੀ ਤਾਂ ਸੁਰੱਖਿਆ ਦੇ ਵਿੱਚ ਜਿਹੜੇ ਨੇ ਉਹ 2000 ਦੇ ਕਰੀਬ ਮੁਲਾਜ਼ਮ ਜਿਹੜੇ ਨੇ ਲਗਾਏ ਗਏ ਨੇ, ਜਿਹੜੇ ਦਿਨ ਤੇ ਰਾਤ ਨੂੰ ਜਿਹੜੀ ਆ ਉਹ ਸੁਰੱਖਿਆ ਦੀ ਜਿਹੜੀ ਹੈਗੀ ਹੈ ਉਹ ਕਰ ਰਹੇ ਨੇ। ਤੇ ਪੂਰੇ ਦੇ ਤਰੀਕੇ ਦੇ ਨਾਲ ਕਹੀਏ ਤਾਂ ਸੁਰੱਖਿਆ ਨੂੰ ਲੈ ਕੇ ਵੀ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨੇ ਉਹ ਪੁਖਤਾ ਪ੍ਰਬੰਧ ਕੀਤੇ ਗਏ ਨੇ।